ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਾਰਿਆਂ ਦਾ ਇਸ ਚੈਨਲ ਦੇ ਉੱਤੇ ਤੇ ਇਸ ਵੀਡੀਓ ਵਿੱਚ ਸਵਾਗਤ ਹੈ। ਅਸੀਂ ਗੱਲ ਕਰਦੇ ਹਾਂ ਕਿ ਚੰਡਾਲ ਨੂੰਹਾਂ ਦੇ ਐਪੀਸੋਡ ਤੀਹ ਵਿੱਚ ਕੀ ਹੋਣ ਵਾਲਾ ਹੈ। ਟਵੰਟੀ ਨਾਈਨਥ ਐਪੀਸੋਡ ਤਾਂ ਸਭ ਨੇ ਦੇਖ ਹੀ ਲਿਆ ਹੈ ਕਿ ਕਿਵੇਂ ਉਸ ਦੇ ਵਿੱਚ ਪਾਲੀ ਬੇਬੇ ਬਾਪੂ ਦੇ ਕੱਪੜੇ ਲੈ ਕੇ ਉਹਨਾਂ ਨੂੰ ਚਾਰ ਗੱਲਾਂ ਸੁਣਾ ਕੇ ਲੈ ਜਾਂਦੀ ਹੈ, ਪਰ ਬੇਬੇ ਦਾ ਮਨ ਬਿਲਕੁਲ ਵੀ ਜਾਣ ਦਾ ਨਹੀਂ ਕਰਦਾ। ਉਸ ਨੂੰ ਆਪਣੇ ਧੀਆਂ ਪੁੱਤਾਂ ਦਾ ਫੇਰ ਦੁੱਖ ਆ ਜਾਂਦਾ ਹੈ। ਪਰ ਉਹ ਮਾਹੌਲ ਜਿਹੜਾ ਇਸ ਐਪੀਸੋਡ ਦੇ ਵਿੱਚ ਮਾਹੌਲ ਹੈ, ਉਹ ਕਾਫੀ ਦੁੱਖ ਭਰਾ ਹੁੰਦਾ ਹੈ। ਇੱਕ ਮਾਂ ਪਿਓ ਦਾ ਆਪਣੇ ਪੁੱਤਾਂ ਨੂੰ ਛੱਡ ਕੇ ਤੇ ਜਿਹੜੇ ਘਰ ਵਿੱਚ ਉਹਨਾਂ ਨੇ ਇੰਨਾ ਚਿਰ ਬਿਤਾਇਆ, ਆਪਣੀ ਮਿਹਨਤ ਦੇ ਨਾਲ ਘਰ ਬਣਾਇਆ, ਉਹ ਛੱਡ ਕੇ ਜਾਣ ਨੂੰ ਆਖਿਰ ਕਿਵੇਂ ਜੀ ਕਰੇਗਾ? ਅਸੀਂ ਜਾਣਾਂਗੇ ਕਿ ਆਖਿਰ ਪਾਲੀ ਸੱਚਮੁੱਚ ਬੇਬੇ ਬਾਪੂ ਨੂੰ ਲੈ ਜਾਏਗੀ। ਵੈਸੇ ਗੱਲ ਕਰਦੇ ਹਾਂ ਕਿ ਸੋਨੂੰ ਆਪਣੀ ਗੱਡੀ ਦੇ ਵਿੱਚ ਬਿਠਾ ਕੇ ਪਾਲੀ ਤੇ ਸਭ ਚਲੇ ਜਾਂਦੇ ਆ ਤੇ ਇਸ ਵਿੱਚ ਸੰਦੀਪ ਦਾ ਵੀ ਰੋਣਾ ਨਿਕਲ ਜਾਂਦਾ ਹੈ, ਪਰ ਪ੍ਰੀਤ ਹਜੇ ਵੀ ਉਸ ਦੇ ਦਿਮਾਗ ਵਿੱਚ ਹੋਰ ਹੀ ਗੱਲਾਂ ਚੱਲ ਰਹੀਆਂ ਹੁੰਦੀਆਂ ਨੇ। ਵਿੱਕੀ ਵੀ ਬੜਾ ਦੁਖੀ ਹੋ ਹੀ ਜਾਂਦਾ ਹੈ। ਉਹ ਸਭ ਫੇਰ ਦੁਖੀ ਹੋ ਜਾਂਦੇ ਨੇ ਤੇ ਜੀਤਾ ਵੀ ਇੱਥੇ ਰੋਣ ਲੱਗ ਪੈਂਦੀ ਹੈ, ਕਿਉਂਕਿ ਉਸਨੇ ਵੀ ਬੇਬੇ ਬਾਪੂ ਦਾ ਕਾਫੀ ਖਿਆਲ ਰੱਖਿਆ ਸੀ, ਜਿਸ ਕਾਰਨ ਉਸ ਦਾ ਮਨ ਭਰ ਆਉਂਦਾ ਹੈ। ਫਿਰ ਉਹ ਘਰੇ ਪਹੁੰਚਦੇ ਹਨ ਤਾਂ ਉਹਨਾਂ ਬਾਰੇ ਹੀ ਗੱਲਾਂ ਲੈ ਕੇ ਬਹਿ ਜਾਂਦੇ ਆ। ਪਰ ਅਸੀਂ ਗੱਲ ਕਰਦੇ ਹਾਂ ਕਿ ਪਾਲੀ ਸੱਚੀ ਆਪਣਾ ਇਰਾਦਾ ਹਜੇ ਵੀ ਉਹੀ ਰੱਖੇਗੀ ਜਾਂ ਫਿਰ ਬਦਲ ਲਏਗੀ, ਉਹ ਤਾਂ ਜਾਣਨਾ ਹੋਵੇਗਾ ਐਪੀਸੋਡ ਦੇ ਵਿੱਚ। ਵੀਡੀਓ ਦੇ ਅੰਤ ਤੱਕ ਬਣੇ ਰਹੋ, ਅਸੀਂ ਮਿਲਾਂਗੇ ਕੁਝ ਜਾਣਕਾਰੀ ਦੇ ਨਾਲ। ਸੰਦੀਪ ਹੋਣਾਂ ਨੂੰ ਆਪਣੀ ਗਲਤੀ ਤੇ ਬਹੁਤ ਜ਼ਿਆਦਾ ਪਛਤਾਵਾ ਹੈ, ਜਿਸ ਨਾਲ ਸਾਨੂੰ ਵੇਖਣ ਨੂੰ ਮਿਲ ਰਿਹਾ ਕਿ ਜਿਵੇਂ ਉਹ ਬੇਬੇ ਬਾਪੂ ਦੀ ਹੁਣ ਸੇਵਾ ਕਰਨਾ ਚਾਹ ਰਹੇ ਨੇ, ਪਰ ਵਕਤ ਨਿਕਲ ਜਾਣ ਤੇ ਸਭ ਬਦਲ ਜਾਂਦਾ ਹੈ। ਹੁਣ ਉਹਨਾਂ ਦਾ ਕੋਈ ਵੀ ਮੌਕਾ ਸਫਲ ਨਹੀਂ ਹੋਊਗਾ। ਪਰ ਦੇਖ ਆਪਾਂ ਦੇਖਦੇ ਹਾਂ ਕਿ ਆਖਿਰ ਸੱਚਮੁੱਚ ਪਾਲੀ ਆਪਣੇ ਉਸੇ ਗੱਲ ਤੇ ਰਹੇਗੀ ਜਾਂ ਫਿਰ ਮੁੱਕਰ ਜਾਏਗੀ, ਇਹ ਅਸੀਂ ਜਾਣਾਂਗੇ ਅਗਲੇ ਐਪੀਸੋਡ ਦੇ ਵਿੱਚ। ਤੁਹਾਡਾ ਇਸ ਵੀਡੀਓ ਦੇ ਅੰਤ ਤੱਕ ਬਣੇ ਰਹਿਣ ਲਈ ਬਹੁਤ ਬਹੁਤ ਧੰਨਵਾਦ। ਆਪਣੀਆਂ ਗੱਲਾਂ ਕਮੈਂਟ ਵਿੱਚ ਜ਼ਰੂਰ ਦੱਸਣਾ। ਧੰਨਵਾਦ।